ਭਾਜੀ, ਮੈਂ ਵਿਆਹ ਉੱਥੇ ਹੀ ਕਰਵਾਉਣਾ ਹੈ ਜਿੱਥੇ Sunita ਦੀਦੀ ਕਹਿੰਦੀ ਆ।
ਤੇ ਕੀ ਕਹਿੰਦੀ ਤੂੰ ਹੈ?
ਓਏ ਹੱਥ ਕਿਉਂ ਚੱਕਦੇ ਦੱਸ ਤੁਸੀਂ?
ਸਿਰ ਪਾੜ ਦੂੰ ਤੇਰਾ ਮੈਂ।
ਪੂਜਾ, ਮੈਂ ਚੱਲੀ ਆ। ਮੈਂ ਇੱਥੇ ਤੇਰੇ ਭਲੇ ਲਈ ਆਈ ਸੀ, ਮੈਂ ਆਪਣੀ ਬੇਇੱਜ਼ਤੀ ਨਹੀਂ ਸੀ ਕਰਾਉਣ ਆਈ। ਪੂਜਾ, ਤੂੰ ਟੈਨਸ਼ਨ ਨਾ ਲੈ, ਮੈਂ ਆਪਣੇ ਘਰ ਨੂੰ ਬਾਅਦ ਚੋਂ ਚੱਲ ਜਾਊਂਗੀ, ਪਹਿਲਾਂ ਤੇਰੇ ਘਰ ਨੂੰ ਚੱਲਦੀ ਆ। ਤੇਰੇ ਭਰਾ ਭਰਜਾਈ ਨਾਲ ਮੈਂ ਗੱਲ ਕਰ ਲੈਣੀ ਆ ਵੀ ਮੁੰਡਾ ਵਧੀਆ ਆ, ਘਰ-ਬਾਰ ਵੀ ਵਧੀਆ ਆ, ਹੈ ਇੱਕ ਭਰਾ ਉਹਦਾ ਅਮਰੀਕਾ ਗਿਆ ਆ, ਵੀ ਉੱਥੇ ਰਿਸ਼ਤਾ ਪੱਕਾ ਕਰ ਦੋ। ਕਾਹਤੇ ਨਹੀਂ ਮੰਨੂਗੇ ਤੇਰੇ ਭਰਾ ਭਰਜਾਈ? ਮੰਨ ਜਾਣਾ ਆ ਉਹਨੀ। ਚੱਲ ਚਲੀਏ, ਮੈਂ ਤੇਰੇ ਨਾਲ ਚੱਲਦੀ ਆ, ਚੱਲ।
ਚੱਲਦੇ ਆ।
ਦੇਖੀ ਬਾਹਰ ਗੇਟ ਖੜਕਿਆ, ਕੌਣ ਆਇਆ?
ਉਹ ਆ ਗਈ ਹੋਣੀ ਆ ਪੂਜਾ।
ਪੂਜਾ ਆ ਗਈ ਨਹੀਂ, ਮੈਨੂੰ ਲੱਗਦਾ ਉਹਦਾ ਟਾਈਮ ਹੋ ਗਿਆ।
ਇੱਕ ਮਿੰਟ, ਆ ਗਈ ਪੂਜਾ, ਆ ਗਈ ਆ ਗਈ। ਕਿੱਦਾਂ ਆ ਗਏ ਟਾਈਮ ਨਾਲ?
ਹਾਂਜੀ ਹਾਂਜੀ ਭਾਬੀ, ਇਹ ਮੇਰੀ ਸਹੇਲੀ ਆ, ਇਹ ਵੀ ਆਈਲੈਟ ਕਰਦੇ ਆ।
ਅੱਛਾ ਅੱਛਾ ਅੱਛਾ, ਠੀਕ ਹੈ, ਚਲੋ ਬੈਠੋ।
ਹਾਂਜੀ, ਆ ਜਾਓ।
ਹਾਂ
ਆ ਜਾਓ Sunita. ਭਾਜੀ, ਸਹੇਲੀ ਆ ਮੇਰੀ।
ਠੀਕ ਆ। ਅੱਛਾ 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 ਅੱਛਾ, ਬਹਿ ਜਾਓ ਬਹਿ ਜਾਓ ਬਹਿ ਜਾਓ।
ਹਾਂਜੀ, ਆਈਲੈਟ ਕਰਦੀ ਨਾ ਮੇਰੇ ਨਾਲ।
ਚਲੋ ਬੈਠੋ। ਪੁੱਤ ਨਾ ਕਰ,
ਚੱਲ ਆ ਜਾ ਇੱਧਰ, ਚੱਲ ਆ ਜਾ, ਇੱਥੇ ਆਓ, ਇੱਥੇ ਆ ਜਾ।
ਮੈਂ ਪਾਣੀ ਲੈ ਕੇ ਆਈ।
ਉਹ ਮੇਰਾ ਪੁੱਤ ਆ ਜਾ, ਇੱਥੇ ਬੈਠ। ਹੋਰ ਕੁੜੀਏ, ਪਰਿਵਾਰ ਸਭ ਠੀਕ ਆ?
ਹਾਂਜੀ ਭਾਜੀ, ਸਭ ਵਧੀਆ।
ਅੱਛਾ ਅੱਛਾ, ਵਧੀਆ।
ਹਾਂਜੀ, ਇੱਥੇ ਤਾਂ ਮੈਂ ਇਕੱਲੀ ਆ, ਸਾਰੇ ਯੂ ਐਸ ਹੀ ਆ ਮੇਰੇ ਪਰਿਵਾਰ।
ਅੱਛਾ ਅੱਛਾ, ਠੀਕ ਹੈ, ਠੀਕ ਅੱਛਾ, ਠੀਕ ਹੈ।
ਹਾਂਜੀ, ਮੈਂ ਇਕੱਲੀ ਰਹਿੰਦੀ ਹਾਂ। ਹਾਂਜੀ ਭਾਜੀ, ਮੈਂ ਪੂਜਾ ਦੇ ਨਾਲ ਹੀ ਆਈਲੈਟਸ ਕਰਦੀ ਹਾਂ ਉੱਥੇ।
ਅੱਛਾ ਅੱਛਾ, ਠੀਕ ਹੈ, ਵਧੀਆ।
ਹਾਂਜੀ।
ਅੱਛਾ, ਤੁਸੀਂ ਇੱਥੋਂ ਰਾਹੋਂ ਤੇ ਜਾਂਦੇ ਆ?
ਨਹੀਂ, ਨਵਾਂ ਸ਼ਹਿਰ ਤੋਂ ਆ ਮੈਂ। ਨਵਾਂ ਹਾਂਜੀ, ਨਵਾਂ ਸ਼ਹਿਰ ਤੋਂ।
ਅੱਛਾ, ਨਵਾਂ ਸ਼ਹਿਰ ਤੋਂ, ਮੈਂ ਸੋਚਿਆ ਰਾਹੋਂ ਤੋਂ ਜਾਂਦੇ ਆ।
ਅੱਛਾ, ਮੈਂ ਕਿਹਾ ਸ਼ਾਇਦ ਇੱਥੋਂ ਇਕੱਠੇ ਨਾਲ ਹੀ ਜਾਂਦੇ। ਠੀਕ ਹੈ, ਠੀਕ, ਚਲੋ ਵਧੀਆ, ਮਿਹਨਤ ਕਰ ਲਿਓ।
ਹਾਂਜੀ।
ਹੋਰ ਕੀ।
ਪਰਿਵਾਰ ਸੈਟਲ ਹੈ ਉੱਧਰ ਸਾਰਾ?
ਹਾਂਜੀ, ਸਭ ਵਧੀਆ ਉੱਧਰ।
ਪਰ ਹਸਬੰਡ ਵੀ ਬਾਹਰ ਹੀ ਹੈ?
ਹਾਂਜੀ, ਉਹ ਵੀ ਬਾਹਰ ਹੀ ਹੈ।
ਅੱਛਾ, ਸੈਟਲ ਹੈ ਉਹ ਵੀ?
ਹਾਂਜੀ।
ਅੱਛਾ, ਯਾਨੀ ਕਿ ਤੁਸੀਂ ਰਹਿੰਦੇ ਇੱਥੇ?
ਮੈਂ ਹੀ ਇਕੱਲੀ ਰਹਿੰਦੀ। ਹਾਂਜੀ।
ਨਹੀਂ, ਚਲੋ ਠੀਕ ਹੈ।
ਉਹ ਫਿਰ ਆਈਲੈਟਸ ਕਰਕੇ ਫਿਰ ਨਿਕਲ ਜੂਗੇ।
ਹਾਂ।
ਹਾਂਜੀ, ਫਿਰ ਮੈਂ ਵੀ ਨਹੀਂ ਚੱਲਦਾ।
ਚਲੋ ਫਿਰ ਤਾਂ ਬਹੁਤ ਵਧੀਆ, ਤੁਹਾਡਾ ਸਾਰਾ ਪਰਿਵਾਰ ਬਾਹਰ ਆ, ਤੁਸੀਂ ਵੀ ਚੱਲ ਜਾਣਾ, ਜ਼ਿੰਦਗੀ ਬਣ ਜਾਊਗੀ।
ਨਹੀਂ ਭਾਬੀ ਜੀ, ਜ਼ਿੰਦਗੀ ਬਣਦੀ ਨਹੀਂ, ਬਣਾਉਣੀ ਪੈਂਦੀ ਆ।
ਹਾਂਜੀ, ਇਹ ਤਾਂ ਗੱਲ ਤੁਹਾਡੀ ਠੀਕ ਆ। ਅਸੀਂ ਵੀ ਹੁਣ ਮਿਹਨਤ ਕਰਵਾਉਣੇ ਆ, ਇੰਨਾ ਖਰਚਾ ਕਰਦੇ ਆ ਵੀ ਇਹਦੀ ਵੀ ਜ਼ਿੰਦਗੀ ਬਣ ਜਾਵੇ। ਚਲੋ ਮਿਹਨਤ ਕਰਦੀ ਆ, ਪਰਮਾਤਮਾ ਇਹਨੂੰ ਵੀ ਅੱਗੇ ਸਫਲ ਕਰੇ।
ਭਾਜੀ, ਇੱਕ ਮੈਂ ਤੁਹਾਡੇ ਨਾਲ ਗੱਲ ਕਰਨੀ ਸੀਗੀ।
ਹਾਂਜੀ, ਕਰੋ।
ਭਾਜੀ, ਸਾਡੇ ਗੁਆਂਢ ਦੇ ਵਿੱਚ ਜਾਣ ਪਛਾਣ ਵਾਲਾ ਇੱਕ ਪਰਿਵਾਰ ਆ।
ਅੱਛਾ।
ਹਾਂਜੀ, ਮੁੰਡਾ ਵਧੀਆ ਆ।
ਅੱਛਾ।
ਹਾਂਜੀ, ਤੇ ਇੱਕ ਇੱਕ ਉਹਦਾ ਭਰਾ ਹੈਗਾ ਅਮਰੀਕਾ, ਮੇਰੇ ਹਸਬੰਡ ਦੇ ਨਾਲ ਹੀ ਆ, ਅਜੇ ਦੇ ਨਾਲ ਹੀ ਆ, ਬਾਹਰ ਕੰਮ ਕਰਦਾ ਆ।
ਅੱਛਾ ਜੀ।
ਹਾਂਜੀ, ਉਹਦੇ ਮਾਪੇ ਹੈ ਨਹੀਂ ਮੁੰਡੇ ਦੇ।
ਅੱਛਾ।
ਹਾਂਜੀ, ਮੈਂ ਕਿਹਾ ਤੁਸੀਂ ਆਪਾਂ ਪੂਜਾ ਦੀ ਉਹਦੇ ਬਾਰੇ ਗੱਲ ਕਰ ਲੈਂਦੇ, ਰਿਸ਼ਤੇ ਬਾਰੇ।
ਪਤਾ ਕੀ ਆ ਕੁੜੀਏ, ਕੀ ਨਾਂ ਦੱਸਿਆ ਸੀ ਪੂਜਾ?
ਸੁਨੀਤਾ।
ਅੱਛਾ, ਸੁਨੀਤਾ।
ਸੁਨੀਤਾ।
ਪਤਾ ਕੀ ਆ ਸੁਨੀਤਾ, ਹਜੇ ਆਈਲੈਟਸ ਕਰਦੀ ਆ ਇਹ, ਫਿਰ ਆਪਾਂ ਚਾਹੁੰਦੇ ਆ ਆਈਲੈਟਸ ਕਰ ਕੇ ਕੰਪਲੀਟ ਆਪਣੀ ਹੈ ਨਾ ਸਟੱਡੀ ਪੂਰੀ ਹੋ ਜਾਵੇ, ਆਈਲੈਟਸ ਕਰਕੇ ਫਿਰ ਆਪਾਂ ਇਹਨੂੰ ਬਾਹਰ ਭੇਜੀਏ। ਹਜੇ ਵਿੱਚੇ ਹੀ ਹੈ ਨਾ ਆਈਲੈਟਸ।
ਹਾਂਜੀ, ਉਹਨੇ ਮੁੰਡੇ ਨੇ ਵੀ ਨਾਲ ਹੀ ਚੱਲ ਜਾਣਾ ਬਾਹਰ ਫਿਰ ਉਹਨੇ ਵੀ।
ਨਹੀਂ, ਉਹ ਤਾਂ ਠੀਕ ਆ, ਉਹਨੇ ਬਾਹਰ ਚੱਲ ਜਾਣਾ, ਪਰ ਇਹਦੀ ਹਜੇ ਕੰਪਲੀਟ ਨਹੀਂ ਹੋਈ ਹੈ ਨਾ।
ਹਾਂਜੀ ਹਾਂਜੀ, ਬਾਹਰ ਚੱਲ ਜਾਣਾ ਉਹਨੇ। ਹਾਂਜੀ।
ਅਸੀਂ ਚਾਹੁੰਦੇ ਆ ਇਹ ਆਪਣੇ ਪੈਰਾਂ ਤੇ ਆਪ ਖੜ ਜਾਵੇ ਤਾਂ ਫਿਰ ਰਿਸ਼ਤਾ ਕਰ ਲਵਾਂਗੇ, ਕੋਈ ਗੱਲ ਨਹੀਂ।
ਹੱਲੇ ਇਹਦੀ ਏਜ ਨਹੀਂ, ਹੱਲੇ ਅਸੀਂ ਕਰਨਾ ਨਹੀਂ ਹੈਗਾ ਇਹ, ਹੱਲੇ ਦੋ ਚਾਰ ਸਾਲ ਤਾਂ ਨਹੀਂ ਕਰਨਾ ਹੈਗਾ।
ਹਾਂ,
ਨਹੀਂ, ਤੁਸੀਂ ਰਿਸ਼ਤਾ ਪੱਕਾ ਕਰ ਲੈਂਦੇ ਤਾਂ ਉਹਦੇ ਨਾਲ ਵਧੀਆ ਮੁੰਡਾ।
ਨਹੀਂ, ਉਹ ਤਾਂ ਠੀਕ ਆ, ਤੁਸੀਂ ਇਹਦੇ ਦੋਸਤ ਆ, ਵਧੀਆ ਰਿਸ਼ਤਾ ਹੋਊਗਾ, ਕੋਈ ਐਸੀ ਗੱਲ ਨਹੀਂ।
ਹਾਂਜੀ,
ਪਰ ਇਦਾਂ ਹੈ ਨਾ, ਹਜੇ ਜਿੰਨਾ ਚਿਰ ਆਈਲੈਟਸ ਨਹੀਂ ਪੂਰੀ ਹੁੰਦੀ, ਆਪਾਂ ਉਹਨਾਂ ਚਿਰ ਇਹਨੂੰ ਐਵੇਂ ਫਿਰ ਹੋਰ ਪੰਗਿਆਂ 'ਚ ਪਾ ਦਈਏ, ਮੈਰਿਜ ਦੇ ਪੰਗਿਆਂ 'ਚ ਪਾ ਦਈਏ, ਮੈਰਿਜ ਹੋ ਜਾਵੇ, ਫਿਰ ਉਹ ਫਿਰ ਪੂਰਾ ਦਿਮਾਗ ਧਿਆਨ ਉੱਥੇ ਨਹੀਂ ਰਹਿੰਦਾ ਹੈਗਾ।
ਚਲੋ ਉਹ ਤਾਂ ਆਈਲਟਸ ਤੋਂ ਬੈਂਡ ਆਏ ਜਾਣੇ ਆ ਆਪਾਂ।
ਨਹੀਂ, ਉਹ ਤਾਂ ਆ ਜਾਣੀ ਆ, ਸਾਡੀ ਬੇਟੀ ਹੁਸ਼ਿਆਰ ਆ, ਸਾਨੂੰ ਪਤਾ ਆ।
ਹਾਂਜੀ ਹਾਂਜੀ, ਉਹ ਤਾਂ ਆਏ ਜਾਣੇ ਆ।
ਹਾਂਜੀ ਹਾਂਜੀ।
ਹਾਂਜੀ,
ਪਤਾ ਕੀ ਹੈ, ਹੁਣ ਟੈਨਸ਼ਨ ਫ੍ਰੀ ਹੋ ਕੇ ਹੱਲੇ ਲੱਗੀ ਹੋਈ, ਇਹਨੂੰ ਕਿਹੜਾ ਕੋਈ ਟੈਨਸ਼ਨ ਆ। ਹੱਲੇ ਪੜਾ ਪੜ੍ਹੇ ਆਪਣਾ, ਮਤਲਬ ਕਿ ਕਰੇ ਕੰਪਲੀਟ, ਵਧੀਆ ਬੈਂਡ ਲਵੇ, ਤੇ ਵਧੀਆ ਕਰੇ, ਅਸੀਂ ਕਹਿੰਦੇ ਸਟੱਡੀ ਆਪਣੀ, ਤੇ ਫਿਰ ਬਾਅਦ ਵਿੱਚ ਸੋਚਾਂਗੇ। ਸਾਰੀ ਜ਼ਿੰਦਗੀ ਮੁੜ ਕੇ ਵਿਆਹ ਕਰਾਣੇ ਆ, ਫਿਰ ਬੰਦਾ ਅਹ, ਤੁਹਾਨੂੰ ਪਤਾ ਆ ਕਬੀਲਦਾਰੀ 'ਚ ਫਸ ਜਾਂਦਾ ਆ, ਜੋ ਮਰਜ਼ੀ ਆ।
ਮੈਂ ਤਾਂ ਤਾਂ ਕਹਿੰਦੀ ਸੀ ਮੁੰਡਾ ਵਧੀਆ ਆ, ਬਾਹਰ ਚੱਲ ਜਾਣਾ ਆ ਉਹਨੇ।
ਅਸੀਂ ਚਾਹੁੰਦੇ
ਮੈਂ ਕਿਹਾ ਹੱਥੋਂ ਰਿਸ਼ਤਾ ਨਾ ਨਿਕਲ ਜਵੇ, ਮੈਂ ਤਾਂ ਕਹਿੰਦੀ ਸੀ ਭਾਜੀ।
ਨਹੀਂ, ਉਹ ਤਾਂ ਠੀਕ ਵਾ। ਨਹੀਂ ਨਹੀਂ, ਅਸੀਂ ਤਾਂ ਕਹਿੰਦੇ ਇਹਨੇ ਵੀ ਇਹਨੇ ਵੀ ਚਲੇ ਹੀ ਜਾਣਾ, ਆਪਾਂ ਇਹਨੂੰ ਵੀ ਤਾਂ ਭੇਜੇ ਦੇਣਾ ਬਾਹਰ, ਇਦਾਂ ਦੀ ਕੋਈ ਚੱਕਰ ਥੋੜਾ ਵਾ।
ਹਾਂਜੀ,
ਆਪਾਂ ਕਹਿੰਦੇ ਆਈਲੈਟਸ ਪੂਰੀ ਹੋ ਜਾਵੇ।
ਮੈਂ ਤਾਂ ਕਹਿੰਦੀ ਸੀ ਮੁੰਡਾ ਵਧੀਆ ਹੈ, ਹੱਥੋਂ ਨਾ ਨਿਕਲ ਜਵੇ ਆਪਣੇ। ਦੇਖ ਲਓ, ਤੁਸੀਂ ਗੱਲ ਕਰ ਲੈਂਦੇ ਇੱਕ ਵਾਰੀ, ਮੈਂ ਤੁਹਾਡੇ ਮਿਲਾ ਦਿੰਨੀ ਆ ਉਹਨਾਂ ਦੇ ਪਰਿਵਾਰ ਨਾਲ।
ਨਹੀਂ, ਪਤਾ ਕੀ ਆ ਸੁਨੀਤਾ, ਹਜੇ ਅਸੀਂ ਨਹੀਂ ਕਰਨਾ ਹੈਗਾ। ਅਸੀਂ ਪਹਿਲਾਂ ਇਹਨੂੰ ਪਹਿਲਾਂ ਇਹਦੀ ਹੈ ਨਾ ਪੂਰੀ ਆਈਲੈਟਸ ਹੋ ਲੈਣ ਦੇ, ਇਹਦੀ ਪੂਰੀ ਸਟੱਡੀ ਹੋ ਜਾਵੇ, ਹਾਂ ਆਪ ਖੜੀ ਹੋਵੇ।
ਪਤਾ ਕੀ ਆ, ਆਪਣੇ ਪੈਰਾਂ ਤੇ ਆਪ ਖੜੀ ਹੋ ਕੇ ਜਾਊਗੀ। ਅਸੀਂ ਇਦਾਂ ਮਤਲਬ ਕਿ ਨਹੀਂ, ਹੱਲੇ ਵਿਆਹ ਨਹੀਂ ਕਰਨਾ ਹੈਗਾ, ਵੀ ਸਾਡੇ ਕੋਲੋਂ ਤਾਂ ਨਾ ਆ, ਅਸੀਂ ਨਹੀਂ ਕਰਨਾ।
ਏਦਾਂ ਹਜੇ ਨਹੀਂ ਕਰਨਾ ਹੈਗਾ ਅਸੀਂ।
ਭਾਜੀ, ਮੈਂ ਵਿਆਹ ਉੱਥੇ ਹੀ ਕਰਵਾਉਣਾ ਆ ਜਿੱਥੇ ਸੁਨੀਤਾ ਦੀਦੀ ਕਹਿੰਦੀ ਆ।
ਆ ਦੇਖ ਲੈ, ਨਹੀਂ ਨਾਲ ਤੂੰ ਸਹੇਲੀ ਨੂੰ ਲਿਆ ਕੇ ਉਹਦੇ ਕੋਲੋਂ ਸਾਨੂੰ ਕਹਾਉਣਾ ਸੀਗਾ, ਤੇ ਜਦੋਂ ਅਸੀਂ ਹੁਣ ਜਵਾਬ ਦਿੰਨੇ ਆ ਤੇ ਤੂੰ ਲਾਪੇ ਕਹਿਣ ਮੋਹਰਿਓ, ਭਾਜੀ ਮੈਂ ਵਿਆਹ ਉੱਥੇ ਹੀ ਕਰਵਾਉਣਾ। ਤੈਨੂੰ ਸ਼ਰਮ ਨਹੀਂ ਆਉਂਦੀ ਭਾਜੀ ਦੇ ਸਾਹਮਣੇ ਗੱਲ ਕਰਦੇ ਆ?
ਤੂੰ ਸਾਨੂੰ ਆਪਣੇ ਮਾਂ-ਬਾਪ ਦੇ ਬਰਾਬਰ ਨਹੀਂ ਸਮਝਿਆ। ਮਾਂ-ਬਾਪ ਦੇ ਬਰਾਬਰ ਸਮਝਿਆ ਹੁੰਦਾ ਨਾ ਤੇ ਅੱਜ ਏਦਾਂ ਨਾ ਕਹਿੰਦੀ ਭਰਾ ਦੇ ਸਾਹਮਣੇ ਵਿਆਹ ਮੈਂ ਉੱਥੇ ਕਰਵਾਉਣਾ ਆ। ਨਹੀਂ ਤੂੰ ਦੇਖਿਆ ਮੁੰਡੇ ਨੂੰ? ਆ ਦੇਖ ਲੈ,
ਹਾਂਜੀ।
ਦੇਖ ਲਾ ਕਿੱਡੀ ਬੇਸ਼ਰਮ ਆ ਇਹ, ਤੈਨੂੰ ਸ਼ਰਮ ਨਹੀਂ ਆਉਂਦੀ? ਤਾਂ ਹੀ ਤੁਸੀਂ ਪੱਕੀਆਂ ਪਕਾ ਕੇ ਆਈਆਂ।
ਨਹੀਂ ਅਸੀਂ ਇਹਨੂੰ ਕਿਸ ਕੰਮ ਨੂੰ ਭੇਜਦੇ ਆ? ਆਪਣੇ ਪੈਰਾਂ ਤੇ ਖੜ ਜਾਵੇ, ਆਪਣੀ ਆਈਲੈਟਸ ਕੰਪਲੀਟ ਕਰ ਲਵੇ।
ਇਹਨੇ ਤਾਂ ਸਾਰੇ ਔਰ ਮਨ ਤੇ ਪਾਣੀ ਫੇਰ ਦਿੱਤਾ ਆ।
ਤਦੇ ਤਾਂ ਪਹਿਲਾਂ ਆਪ ਨਹੀਂ ਬੋਲੀ, ਆਪ ਗੁੰਗੀ ਬਣ ਕੇ ਬੈਠੀ ਆ। ਉਹ ਕੁੜੀ ਦੇ ਕੋਲੋਂ ਕਹਾਇਆ ਇਹਨੇ। ਹੁਣ ਮੈਂ ਉਹਨੂੰ ਘਰ ਆਈ ਨੂੰ ਕੀ ਕਵਾਂ?
ਭਾਜੀ ਚੰਗਾ ਰਿਸ਼ਤਾ ਆ, ਸੁਖੀ ਰਹੂਗੀ ਤੁਹਾਡੀ ਕੁੜੀ ਉੱਥੇ।
ਸੁਣ Sunita, ਇਹ ਸੁਖੀ ਰਵੇ ਜਾਂ ਦੁਖੀ ਰਵੇ, ਸਾਨੂੰ ਪਤਾ ਇਹਦੇ ਚੰਗੇ ਮਾੜੇ ਬਾਰੇ। ਤੂੰ ਇੰਨੀ ਨਾ ਜ਼ਿੰਮੇਵਾਰੀ ਇਹਦੀ ਲੈ, ਤੂੰ ਜਾਣਦੀ ਉਹਨੂੰ ਚੰਗੀ ਤਰ੍ਹਾਂ? ਤੁਹਾਡਾ ਕੋਈ ਰਿਸ਼ਤੇਦਾਰ ਆ? ਉਹ ਗੁਆਂਢੀ ਆ ਨਾ, ਗੁਆਂਢ ਵਿੱਚ ਸਾਡੇ ਬਥੇਰੇ ਏਦਾਂ ਗੁਆਂਢੀ ਹੁੰਦੇ ਆ, ਸਾਨੂੰ ਉਹਨਾਂ ਦੇ ਪਰਿਵਾਰ ਦੇ ਬਾਰੇ ਕੀ ਪਤਾ? ਨਾ ਤੂੰ ਅਮਰੀਕਾ ਤੋਂ ਆਈ ਆ ਵੀ ਤੈਨੂੰ ਇਹ ਵੀ ਪਤਾ ਵੀ ਉਹਦਾ ਵੱਡਾ ਭਰਾ ਅਮਰੀਕਾ 'ਚ ਹੈਗਾ, ਕੀ ਕਰਦਾ ਆ।
ਨਹੀਂ ਭਾਜੀ, ਮੇਰੇ ਹਸਬੰਡ ਦੇ ਨਾਲ ਹੀ ਆ, ਬਾਹਰ ਕੰਮ ਕਰਦੇ ਉਹ।
ਉਹ ਤੈਨੂੰ ਜਿੱਦਾਂ ਉਹਨਾਂ ਨੇ ਦੱਸਿਆ ਉਦਾਂ ਤੂੰ ਕਹੀ ਜਾਂਦੀ ਆ। ਪਹਿਲਾਂ ਇਹਦਾ ਫਰਜ਼ ਬਣਦਾ ਸੀਗਾ ਸਾਡੇ ਨਾਲ ਆ ਕੇ ਗੱਲ ਕਰਦੀ, ਸਾਨੂੰ ਦੱਸਦੀ ਅਸੀਂ ਕੀ ਕੀ ਆਪਣੀਆਂ ਮਨੋਕਾਮਨਾ ਲੈ ਕੇ ਬੈਠੇ ਆ, ਕੀ ਕੀ ਸਾਡੇ ਖੁਆਇਸ਼ਾਂ ਆ, ਵੀ ਅਸੀਂ ਇਹਦੇ ਲਈ ਕੀ ਸੋਚਿਆ ਆ। ਇਹ ਕੀ ਕਰਨ ਲੱਗੀ ਉਹ ਆ? ਇੰਨੀ ਇਹਨੂੰ ਵਿਆਹ ਦੀ ਕਾਹਲੀ ਵੀ ਕਿਹੜੀ ਪੈ ਗਈ ਆ, ਜਦ ਅਸੀਂ ਇਹਨੂੰ ਪੈਰਾਂ ਤੇ ਖੜੇ ਕਰਨ ਦੀ ਖਾਤਰ ਇੰਨਾ ਖਰਚਾ ਕਰਦੇ ਆ।
ਉਹੀ ਤਾਂ ਹੈਗਾ।
ਹੁਣ ਮੈਂ ਦੁਬਾਰਾ ਫੇਰ ਤੀਹ ਪੈਂਤੀ ਲੱਖ ਰੁਪਈਆ ਲਾਉਣ ਨੂੰ ਬੈਠਾ ਵੀ ਇਹਨੂੰ ਮੈਂ ਇਹਦੇ ਪੈਰਾਂ ਤੇ ਖੜੀ ਕਰਕੇ ਭੇਜਣਾ ਆ। ਇਹ ਕਿਸੇ ਵੱਲ ਨੂੰ ਨਾ ਦੇਖੇ, ਇਹ ਮੈਨੂੰ ਦੱਸਣ ਲੱਗੀ ਜੋ ਆ।
ਇਹ ਤਾਂ ਇਹਨੂੰ ਸਮਝ ਚਾਹੀਦੀ ਆ ਵੀ ਮੇਰੇ ਭਰਾ ਭਰਜਾਈ ਮੇਰੇ ਲਈ ਕੀ ਕਰਦੇ ਆ।
ਸ਼ਰਮ ਆਉਣੀ ਚਾਹੀਦੀ ਆ। ਹੁਣ ਜੇ ਮੈਂ ਇਹਨੂੰ ਤਾੜਦਾ ਹਾਂ ਤਾਂ ਲੋਕਾਂ ਨੇ ਪਤਾ ਕੀ ਕਹਿਣਾ, ਜੇ ਇਹਦੇ ਮਾਂ-ਬਾਪ ਹੁੰਦੇ ਤੈਨੂੰ ਏਦਾਂ ਨਾ ਕਰਦੇ, ਇਹਦਾ ਕਹਿਣਾ ਮੰਨਦੇ।
ਹਾਂ, ਉਹੀ ਤਾਂ ਹੈਗਾ।
ਪਰ ਅਸੀਂ ਮਾਂ-ਬਾਪ ਤੋਂ ਘੱਟ ਨਹੀਂ ਹੈਗੇ ਇਹਦੇ ਲਈ। ਇਹਦਾ ਚੰਗੇ ਮਾੜੇ ਦਾ ਸਾਨੂੰ ਪਤਾ ਹੈ ਕਿੱਦਾਂ ਕਰਨੀ ਕਿੱਦਾਂ ਨਹੀਂ ਕਰਨੀ। ਦਿਮਾਗ ਖਰਾਬ ਕਰਕੇ ਸੁੱਟ ਦਿੱਤਾ ਅੱਜ ਇਹ ਕੁੜੀ ਨੇ। ਪਹਿਲਾਂ ਵੀ ਤਦੇ ਨਹੀਂ ਇਹਦਾ ਟੈਸਟ ਕੰਪਲੀਟ ਹੋਇਆ। ਅਸੀਂ ਉਦੋਂ ਕਹਿੰਦੇ ਸੀ ਇਹਨੂੰ ਟਾਈਫਾਇਡ ਹੋਇਆ ਆ, ਤਾਂ ਕਰਕੇ ਇਹਦੇ ਬੈਂਡ ਘੱਟ ਆਏ ਆ। ਗੱਲ ਆਹ ਹੋਣੀ ਵਿੱਚੋਂ ਕੋਈ।
ਟੈਨਸ਼ਨਾਂ ਤਾਂ ਹਾਲ ਲੈ ਕੇ ਬੈਠੀ ਆ।
ਇਹ ਕੀ ਪੜੂਗੀ ਉੱਥੇ ਜਾ ਕੇ? ਇਹ ਕਿੱਦਾਂ ਦੁਬਾਰਾ ਵੀ ਟੈਸਟ ਦੇ ਵਿੱਚੋਂ ਪਾਸ ਹੋ ਜਾਊਗੀ?
ਏਦਾਂ ਦਾ ਹੀ ਪਾਸ ਹੋਣਾ ਆ, ਹੁਣੇ ਤਾਂ ਵਿਆਹ ਦੇ ਚੱਕਰਾਂ 'ਚ ਪੈਣ ਲੱਗੀ ਓ ਆ ਇਹ।
ਇਹਨੂੰ ਤੂੰ ਦੱਸ ਦੇ ਇੱਕ ਵਾਰੀ ਦੁਬਾਰਾ ਇਸ ਘਰ ਦੇ ਵਿੱਚ। ਕੁੜੀਏ ਮੇਰੀ ਤੂੰ ਵੀ ਗੱਲ ਸੁਣ ਲੈ, ਇਹਦੇ ਵਿਆਹ ਦੀ ਕੋਈ ਗੱਲ ਨਹੀਂ ਚੱਲਣੀ ਚਾਹੀਦੀ। ਤੂੰ ਵੀ ਸਾਨੂੰ ਸਮਝਾ ਦੇ ਇੱਕ ਵਾਰ ਚੰਗੀ ਤਰ੍ਹਾਂ। ਅਸੀਂ ਇਹਦਾ ਜੋ ਕਰਾਂਗੇ ਨਾ ਚੰਗਾ ਹੀ ਕਰਾਂਗੇ, ਚੰਗੇ ਲਈ ਹੀ ਸਾਰਾ ਕੁਝ ਕਰ ਰਿਹਾ ਮੈਂ।
ਭਾਜੀ ਤੁਸੀਂ ਤਾਂ ਗੁੱਸੇ ਹੀ ਹੋ ਗਏ, ਮੈਂ ਤਾਂ ਇਹਦੇ ਭਲੇ ਲਈ ਗੱਲ ਕੀਤੀ ਸੀ ਤੁਹਾਡੇ ਨਾਲ। ਚੱਲ ਮੈਂ ਵੀ ਬਾਹਰ ਚੱਲ ਜਾਣਾ ਆ, ਵੀ ਇਹ ਵੀ ਬਾਹਰ ਚੱਲ ਜਾਊਗੀ, ਵੀ ਅਸੀਂ ਇਕੱਠੀਆਂ ਉੱਥੇ ਰਵਾਂਗੀਆਂ।
ਸੁਣ Sunita, ਤੂੰ ਇਹਦਾ ਭਲਾ ਸੋਚਦੀ ਆ ਮੈਨੂੰ ਨਹੀਂ ਪਤਾ, ਬੁਰਾ ਸੋਚਦੀ ਆ ਮੈਨੂੰ ਨਹੀਂ ਪਤਾ, ਪਰ ਇੱਕ ਗੱਲ ਸੁਣ ਲੈ ਮੇਰੀ, ਜਿੱਦਾਂ ਮੈਂ ਕਹਿੰਦਾ ਆ ਉਦਾਂ ਹੀ ਹੋਊਗੀ। ਦੁਬਾਰਾ ਮੇਰੇ ਨਾਲ ਵਿਆਹ ਦੀ ਕੋਈ ਗੱਲ ਨਹੀਂ ਹੋਣੀ ਚਾਹੀਦੀ। ਤਾਂ ਤੂੰ ਹੁਣ ਜਾ ਸਕਦੀ ਆਂ ਆਪਣੇ ਘਰ ਨੂੰ।
ਪੂਜਾ ਮੈਂ ਚੱਲੀ ਆ, ਮੈਂ ਇੱਥੇ ਤੇਰੇ ਭਲੇ ਲਈ ਆਈ ਸੀ, ਮੈਂ ਆਪਣੀ ਬੇਇੱਜ਼ਤੀ ਨਹੀਂ ਸੀ ਕਰਾਉਣ ਆਈ।
ਮੈਂ ਤਾਂ ਇਹਨਾਂ ਦੀ ਕੁੜੀ ਦਾ ਰਿਸ਼ਤਾ ਕਰਾਉਣ ਆਈ ਸੀ, ਇਹ ਮੈਨੂੰ ਕਹਿੰਦਾ ਘਰੋਂ ਬਾਹਰ ਨਿਕਲ। ਕੋਈ ਨਹੀਂ, ਇਹਨੂੰ ਮੈਂ ਦੱਸਦੀ ਆ, ਰਿਸ਼ਤਾ ਹੋਊਗਾ ਵੀ ਉੱਥੇ, ਕਰਵਾਉਂਗੀ ਵੀ ਮੈਂ ਹੀ ਰਿਸ਼ਤਾ ਇਹਦਾ।
ਇੰਦਰ ਇਹਨੂੰ ਕਹਿ ਦੇ ਕੱਲ ਉਹਨੇ ਆਈਲੈਟਸ ਸੈਂਟਰ ਨਹੀਂ ਜਾਣਾ, ਘਰੇ ਬੈਠੇ ਘਰ ਦੇ ਕੰਮ ਕਰੇ।
ਤੁਸੀਂ ਕਾਹਤੇ ਐਵੇਂ ਜਿੱਦ ਕਰੀ ਜਾਂਦੇ ਆਪਣੀ?
ਜਿਹਨਾਂ ਦੀ ਕਿਹੜੀ ਗੱਲ ਹੈ, ਇਹ ਨਹੀਂ ਜਾਣਾ ਇਹਨੇ।
ਇੱਕ ਮਹੀਨਾ ਰਹਿ ਗਿਆ, ਕਰ ਲੈਂਦਾ ਇਹਨੂੰ ਕੋਰਸ ਪੂਰਾ ਹੁਣ ਆਪਣਾ।
ਜੇ ਇਹਨੂੰ ਇੰਨਾ ਫਿਕਰ ਹੋਵੇ ਨਾ ਆਪਣੇ ਕੋਰਸ ਦਾ, ਤੇ ਆ ਵਿਆਹ ਵਾਲੇ ਵਿੱਚ ਨਾ ਨਿਉਤੇ ਲਿਆ ਲੈ ਕੇ ਰੱਖੇ ਇਹ, ਤੇ ਦਿਮਾਗ ਇਹਦਾ ਹੋਣਾ ਚਾਹੀਦਾ ਸਿਰਫ ਹਸਪਤਾਲ ਦੇ ਪਾਸੇ ਵੀ ਮੈਂ ਆਪਣੀ ਸਟੱਡੀ ਪੂਰੀ ਕਰਨੀ ਹੈ।
ਕੋਈ ਨਹੀਂ, ਕਰ ਲੈਂਦਾ, ਉਹਨੂੰ ਸਮਝਾ ਦੂੰਗੀ ਮੈਂ ਆਪੇ।
ਸਮਝਾ ਲੈ ਵੀ ਇਹਨੂੰ ਉੱਠ ਕੇ ਜਾ ਕੇ,
ਚੁੱਪ ਕਰ ਜਾਓ, ਹਾਈਪਰ ਚ ਨਾ ਆਓ।
ਦਿਮਾਗ ਖਰਾਬ ਕੀਤਾ ਪਿਆ ਇਹਨੇ।
ਪੂਜਾ ਸੁਣ ਮੇਰੀ ਗੱਲ, ਆਪਣੀ ਮਰਜ਼ੀ ਨਹੀਂ ਕਰੀਦੀ। ਜੇ ਤੇਰਾ ਭਰਾ ਕਹਿੰਦਾ ਆ ਨਾ, ਤੇਰੇ ਚੰਗੇ ਲਈ ਕਹਿੰਦਾ ਆ, ਕਹਿਣਾ ਮੰਨੀਦਾ ਹੁੰਦਾ ਆ।
ਜੇ ਤੁਸੀਂ ਮੇਰਾ ਉੱਥੇ ਵਿਆਹ ਨਹੀਂ ਨਾ ਕਰਨਾ, ਮੈਂ ਕਿਸੇ ਪਾਸੇ ਵੀ ਵਿਆਹ ਨਹੀਂ ਕਰਾਉਣਾ।
ਤੇ ਕੀ ਕਹਿੰਦੀ ਤੂੰ ਹੈ?
ਓਏ ਹੱਥ ਕਿਉਂ ਚੱਕਦੇ ਦੱਸ ਤੁਸੀਂ?
ਸਿਰ ਪਾੜ ਦੂੰ ਤੇਰਾ ਮੈਂ, ਰੋਕ ਨਹੀਂ ਕਿਸੇ ਮੈਨੂੰ।
ਰੱਖੋ ਇਹਨੂੰ ਇੱਥੇ ਥੱਲੇ।
ਸਿਰੇ ਚੜੀਓ ਆ ਜ਼ਿਆਦਾ ਇਹ,
ਉਹ ਬਰਾਬਰ ਦੀ ਆ, ਹੱਥ ਚੁੱਕਦੇ ਚੰਗੇ ਲੱਗਦੇ ਤੁਸੀਂ?
ਬਰਾਬਰ ਦੀ ਬੋਲਦੀ ਚੰਗੀ ਲੱਗਦੀ ਮੇਰੇ ਮੂਹਰੇ। ਦੁਬਾਰਾ ਇਹ ਘਰ ਦੇ ਵਿੱਚ ਇਹਨੂੰ ਕਹ ਸੁਣ ਲੈ ਮੇਰੀ ਗੱਲ, ਵਿਆਹ ਦੀ ਗੱਲ ਨਹੀਂ ਹੋਣੀ ਚਾਹੀਦੀ। ਮੈਂ ਆਪਣੀ ਮਰਜ਼ੀ ਨਾਲ ਜਿੱਥੇ ਚਾਹੂੰਗਾ ਉੱਥੇ ਵਿਆਹ ਕਰੂੰਗਾ ਇਹਦਾ। ਦਿਮਾਗ ਨਾ ਖਰਾਬ ਕਰਿਓ ਮੇਰਾ।
ਚਲੋ ਬਸ ਕਰੋ, ਐਨੇ ਹਾਈਪਰ ਚ ਨਾ ਆਵੋ, ਬੈਠੋ, ਮੈਂ ਆਪੇ ਸਮਝਾ ਲਊਂਗੀ ਇਹਨੂੰ।
ਸਮਝਾਉਣਾ ਤੂੰ ਇੰਨੇ ਜੋਗੀ ਹੋਵੇ, ਫੇਰ ਕਾਹਦੀ ਗੱਲ ਆ?
ਚਲ ਇੱਧਰ ਆ, ਇੱਧਰ ਆ ਪੂਜਾ, ਸੁਣ ਮੇਰੀ ਗੱਲ, ਇੱਧਰ ਬੈਠ ਇੱਥੇ। ਕਹਿਣਾ ਮੰਨੀਦਾ ਹੁੰਦਾ ਆ। ਪੂਜਾ ਸੁਣ ਮੇਰੀ ਗੱਲ, ਆਪਣੀ ਮਰਜ਼ੀ ਨਹੀਂ ਕਰੀਦੀ ਹੁੰਦੀ। ਦੇਖ ਤੇਰੇ ਭਰਾ ਦਾ ਬੀਪੀ ਵੱਧਦਾ ਆ, ਹੈ ਤੂੰ ਜਿੱਦਾਂ ਕਹਿੰਦਾ ਉਦਾਂ ਕਹਿਣਾ ਮੰਨ। ਤੂੰ ਕਾਹਤੇ ਨਹੀਂ ਕਹਿਣਾ ਮੰਨਦੀ ਹੈ? ਇੰਨੀ ਚੰਗੀ ਤੂੰ ਕੁੜੀ ਆ, ਕਹਿਣਾ ਮੰਨੀਦਾ ਹੁੰਦਾ ਆ।
ਭਾਬੀ, ਭਾਜੀ ਨੂੰ ਤੁਸੀਂ ਮਨਾਓ, ਮੁੰਡਾ ਬਹੁਤ ਚੰਗਾ ਆ, ਮੈਂ ਵਿਆਹ ਉੱਥੇ ਹੀ ਕਰਾਉਣਾ ਆ।
ਜਦੋਂ ਤੈਨੂੰ ਅਸੀਂ ਕਹੀ ਜਾਂਦੇ ਆ ਅਸੀਂ ਚੰਗੇ ਨਾਲ ਹੀ ਕਰਾਂਗੇ, ਤੈਨੂੰ ਪੜ੍ਹਾਵਾਂਗੇ ਚੰਗੇ ਨਾਲ ਹੀ ਕਰਾਂਗੇ। ਦੇਖ ਇੰਨਾ ਉਹ ਹਾਈਪਰ ਚ ਆ ਜਾਂਦੇ ਆ, ਤੂੰ ਆਪਣੇ ਆਪ ਤੂੰ ਅਕਲ ਨੂੰ ਹੱਥ ਮਾਰ ਥੋੜੀ ਬਹੁਤੀ।
ਭਾਬੀ, ਭਾਜੀ ਨੂੰ ਤੁਸੀਂ ਮਨਾਓ, ਮੈਂ ਨਹੀਂ ਉਹ ਮੁੰਡੇ ਤੋਂ ਬਗੈਰ ਰਹਿ ਸਕਦੀ।
ਹੈਂ ਤੇਰੇ ਦਿਮਾਗ ਤੇ ਪਰਦਾ ਪੈ ਗਿਆ ਆ, ਤੂੰ ਇੱਕ ਵਾਰੀ ਸਮਝਦੀ ਨੀ ਮੈਂ ਤੈਨੂੰ ਕੀ ਕਹਿੰਨੀ ਆ? ਨਾ ਆਪਣੀਆਂ ਮਨ ਮਰਜ਼ੀਆਂ ਕਰ ਤੂੰ, ਤੂੰ ਨਾ ਲਹੂ ਪੀ ਸਾਡਾ, ਸਾਡੀ ਵੀ ਇੱਜ਼ਤ ਰਹਿਣ ਦੇ ਬਣੀ। ਚੱਲ ਜਾ ਕੇ ਕੱਪੜੇ ਬਦਲ, ਰੋਟੀ ਪਾਣੀ ਖਾ। ਤੂੰ ਚੰਗੀ ਰਹੂੰਗੀ ਜੇ ਤੈਨੂੰ ਉੱਥੇ ਮੁੜ ਕੇ ਬਿਠਾ ਲੂਗੇ, ਤੈਨੂੰ ਨਾ ਜਾਣ ਦਊਗੇ। ਵਿੱਚੇ ਤੇਰੀ ਆਈਲੈਟਸ ਰਹਿ ਜਾਣੀ ਆ ਕੰਪਲੀਟ ਹੋਣ ਨੂੰ, ਮੈਂ ਤੈਨੂੰ ਦੱਸਾਂ। ਕਹਿਣਾ ਮੰਨ ਲਈਦਾ ਹੁੰਦਾ ਹੈ ਜੇ ਕੋਈ ਸਮਝਾਦਾ ਹੋਵੇ।
ਭਾਬੀ ਤੁਸੀਂ ਮਨਾ ਲਓ ਭਾਜੀ ਨੂੰ।
ਤੂੰ ਚੁੱਪ ਕਰ ਜਾ, ਸ਼ਾਂਤ ਹੋ ਜਾ। ਸੁਣ ਲੈ ਮੇਰੀ ਗੱਲ, ਤੇਰੇ ਚੰਗੇ ਲਈ ਜੋ ਕਰੂਗੇ ਤੇਰੇ ਚੰਗੇ ਲਈ ਕਰੂਗੇ।
ਜੇ ਤੁਸੀਂ ਮੇਰਾ ਨਹੀਂ ਵਿਆਹ ਕਰਨਾ, ਮੈਂ ਕੁਝ ਖਾ ਕੇ ਮਰ ਜਾਣਾ।
ਹਾਂ, ਕੀ ਕਹਿੰਦੀ ਆ, ਮੰਨਦੀ ਕਿ ਨਹੀਂ ਮੰਨਦੀ?
ਲੈ ਉਹ ਕਿੱਥੋਂ ਮੰਨਦੀ ਆ, ਕਹਿੰਦੀ ਮੈਂ ਤਾਂ ਉੱਥੇ ਵਿਆਹ ਕਰਾਉਣਾ ਆ, ਜੋ ਕਰਨਾ ਕਰੋ ਤੁਸੀਂ।
ਕਿਉਂ?
ਉਹ ਨਹੀਂ ਸਮਝਦੀ, ਮੈਂ ਬਹੁਤ ਸਮਝਾਉਂਦੀ ਹਟੀ ਆ।
ਮੈਂ ਇਹਦਾ ਸਿਰ ਪਾੜ ਦੇਣਾ, ਮੈਂ ਤੈਨੂੰ ਦੱਸਾਂ, ਇਹਨੂੰ ਸਮਝਾ ਲਾ ਚੰਗੀ ਤਰ੍ਹਾਂ। ਇਹਨੂੰ ਮੈਂ ਕੱਲ ਨੂੰ ਭੇਜਣਾ ਨਹੀਂ ਹੈਗਾ ਇਹਨੂੰ। ਇਹਨੂੰ ਕਹ ਆਪਣੀ ਜ਼ਿੰਦਗੀ ਨਾ ਬਰਬਾਦ ਕਰ, ਤੂੰ ਮੇਰਾ ਕਹਿਣਾ ਮੰਨ ਲੈ।
ਉਹ ਚੱਲ ਕਾਹਨੂੰ ਤੁਸੀਂ ਪਰੇਸ਼ਾਨ ਕੀਤਾ ਪਿਆ, ਮੈਨੂੰ ਵੀ ਨਾਲ ਕਰ ਦਿੱਤਾ, ਦਿਮਾਗ ਤੇ ਐਵੇਂ ਪ੍ਰੈਸ਼ਰ ਪਾਈ ਜਾਂਦੇ ਆ, ਆਪੇ ਸਮਝ ਜਾਊਗੀ।
ਇਹ ਸਾਰੇ ਪੰਗੇ ਪਾਏ ਹੋ ਨਾ, ਜਿਹੜੀ ਕੁੜੀ ਨਾਲ ਆਈ ਸੀ, ਉਹ ਕੀ ਸੀ Sunita, ਇਹ ਉਹਦੇ ਪਾਇਓ ਪੰਗੇ ਆ, ਉਹ ਇਹਨੂੰ ਪੁੱਠੇ ਰਾਹੇ ਪਾਉਂਦੀ ਆ।
ਉਹ ਕੀ ਪਤਾ ਉਹ ਪੁੱਠੇ ਰਾਹੇ ਪਾਉਂਦੀ ਕਿ ਆਪੇ ਹੀ ਪੁੱਠੇ ਰਾਹੇ ਪਈਓ ਆ।
ਉਹ ਨਾਲ ਆਈ ਨਹੀਂ ਇਹਦੇ ਵਿਚੋਲਣ ਬਣ ਕੇ। ਅੱਗੇ ਨਹੀਂ ਇਹਨੇ ਕਦੀ ਸਾਡੇ ਨਾਲ ਗੱਲ ਕੀਤੀ, ਕਦੀ ਕੀਤੀ ਅੱਗੇ ਤੇ ਨਾਲ ਕੀਤੀ ਕਦੀ ਇਹਨੇ ਵੀ ਮੈਂ ਵਿਆਹ ਕਰਵਾਉਣਾ? ਅੱਜ ਇਹਨੂੰ ਕਿਹੜੀ ਬਿਮਾਰੀ ਨਵੀਂ ਜਾਗ ਪਈ ਇਹ?
ਹੋਰ ਸਗੋਂ ਟੈਨਸ਼ਨ ਚ ਪਾ ਕੇ ਰੱਖ ਦਿੱਤਾ, ਬੜੇ ਸੋਹਣਾ ਘਰ ਦਾ ਮਾਹੌਲ ਨੂੰ ਇਹਨੇ ਖਰਾਬ ਕਰਤਾ ਘੜੀ ਦੇ ਵਿੱਚ।
ਕੱਲ ਨੂੰ ਕਿਸੇ ਨੂੰ ਪਤਾ ਲੱਗੂਗਾ ਕੀ ਕਹੂਗੇ?
ਹੋਰ ਕੀ ਆ, ਕੋਈ ਹੈ ਇੱਜ਼ਤ ਸਾਡੀ ਫਿਰ?
ਉਹਨੂੰ ਕਹੋ ਰੋਟੀ ਖਾ ਲੈ, ਚਾਹ ਪੀ ਲੈ, ਇਹ ਛੱਡਿਆ ਜੇ ਤੂੰ ਕਵੇਂ ਨਾ ਵੀ ਮੈਂ ਰੋਟੀ ਛੱਡ ਦਵਾਂ, ਚਾਹ ਛੱਡ ਦਊਂਗੀ ਤੇ ਮੇਰਾ ਵਿਆਹ ਉੱਥੇ ਕਰ ਦਊਗੀ, ਇਹ ਤਾਂ ਨਹੀਂ ਹੋਣਾ।
ਏਦਾਂ ਕਿੱਦਾਂ ਆਪਾਂ ਕਰ ਦੇਵਾਂਗੇ ਦੱਸ? ਅਸੀਂ ਇੰਨੇ ਬੇਵਕੂਫ ਆ? ਮੈਂ ਉਹਦੇ ਨਾਲ ਮੈਂ ਉਹਨੂੰ ਕਹਿੰਨੀ ਆ, ਮੈਂ ਉਹਨੂੰ ਸਮਝਾਉਣੀ ਆ।
ਸਮਝਾ ਦੇ ਉਹਨੂੰ, ਕਹ ਜਿਹੜਾ ਤੇਰੇ ਦਿਮਾਗ ਦੇ ਵਿੱਚ ਗੰਦਾ ਕੀੜਾ ਆ ਉਹਨੂੰ ਮਾਰ ਦੇ, ਕੱਢ ਦੇ ਉਹਨੂੰ, ਨਹੀਂ ਤਾਂ ਮੈਂ ਕੱਢ ਦਊਂਗੇ।
ਚਲੋ ਬਸ ਕਰੋ, ਮੈਂ ਸਮਝਾ ਦੂੰਗੀ।
ਬਸ ਨਹੀਂ ਕਰੋ, ਕਹਿ ਦੇ ਉਹਨੂੰ ਕੋਈ ਚੰਗੀ ਤਰ੍ਹਾਂ ਮੇਰੇ ਵੱਲੋਂ।
ਹੁਣ ਸਮਝਾਉਂਦੀ ਹਟੀ ਆ, ਫੇਰ ਸਮਝਾ ਲੈਣੀ ਆ ਇੱਕ ਵਾਰੀ, ਫੇਰ ਦੇਖ ਲਊਂਗੀ ਸਮਝਾ।
ਸਮਝਦੀ ਤਾਂ ਠੀਕ ਆ, ਨਹੀਂ ਤਾਂ ਸਵੇਰੇ ਨਹੀਂ ਜਾਊਗੀ ਇਹ ਯਾਰ ਸੈਂਟਰ। ਸੁਣ ਲੈ ਮੇਰੀ ਗੱਲ, ਤੂੰ ਸ਼ਹਿ ਨਹੀਂ ਦੇਣੀ ਇਹਨੂੰ ਭੋਰਾ ਵੀ।
ਉਹ ਨਹੀਂ ਦਿੰਦੀ ਮੈਂ ਸ਼ੈ, ਮੈਂ ਕਾਹਨੂੰ ਦੇਣੀ ਆ ਦੱਸ? ਮੈਨੂੰ ਆਪਣੀ ਇੱਜ਼ਤ ਦਾ ਨਹੀਂ ਪਤਾ? ਹੱਥ ਕਰਦੇ ਆ।
ਦੱਸ ਦੇ ਵੀ ਉਹਨੂੰ ਅੰਦਰ ਜਾ ਕੇ ਇੱਕ ਵਾਰੀ, ਤੂੰ ਕਹ ਉੱਠ ਕੇ ਰੋਟੀ ਖਾ ਲੈ, ਭੁੱਖੀ ਮਰੂਗੀ ਉਹ ਮਰੂਗੀ, ਸਾਡਾ ਨਹੀਂ ਕੁਝ ਵੀ ਜਾਣਾ।
ਕੋਈ ਨੀ, ਕਹਿ ਦਿੰਨੀ ਆ, ਕਹਿ ਦਿੰਨੀ ਆ ਮੈਂ ਉਹਨੂੰ।
ਮੈਨੂੰ ਨਾ ਇੱਧਰ ਡਰਾਵੇ ਦਵੇ, ਰੋਟੀ ਨਹੀਂ ਖਾਣੀ ਮੈਂ, ਚਾਹ ਨਹੀਂ ਪੀਣੀ।
ਚੱਲ ਹੌਲੀ ਬੋਲੋ, ਅੱਗੇ ਉਹ ਵੀ ਮੁੜ ਕੇ ਮੂਹਰੇ ਬੋਲਦੀ ਆ ਫਿਰ।
ਬੋਲ ਕੇ ਦੇਖ ਲਵੇ ਕੀ ਸਮਝਦੇ ਮੈਨੂੰ, ਬੋਲ ਕੇ ਉਹਨੂੰ ਕਹ ਦੇਖ ਇੱਕ ਵਾਰੀ ਬੋਲ ਕੇ ਆ ਕੇ ਮੋਰੇ ਬੁਲਾਵਾਂ ਮੈਂ ਇਹਨੂੰ।
ਪੂਜਾ, ਪੂਜਾ, ਨਹੀਂ ਹਾਂ ਤੇਰੀ ਕਿਹੜੀ ਗੱਲ ਹੋਈ? ਨਹੀਂ ਅੱਧਾ ਘੰਟਾ ਹੋ ਗਿਆ ਤੈਨੂੰ ਅੰਦਰ ਵੜੀ।
ਭਾਬੀ, ਮੈਨੂੰ ਪੈ ਲੈਣ ਦੇ।
ਨਹੀਂ ਤੈਨੂੰ ਅੱਧਾ ਘੰਟਾ ਹੋ ਗਿਆ ਮੈਂ ਬਾਹਰ ਦੇਖਦੀ, ਮੈਂ ਤੈਨੂੰ ਕਿਹਾ ਉੱਠ ਕੇ ਕੱਪੜੇ ਬਦਲ ਲੈ, ਰੋਟੀ ਪਾਣੀ ਖਾ ਲੈ। ਨਹੀਂ ਹਾਂ ਤੇਰੇ ਵਾਸਤੇ ਗੱਲਾਂ ਚੰਗੀਆਂ ਆ? ਏਦਾਂ ਕਿੱਦਾਂ ਟਾਈਮ ਪਾਸ ਹੋਊਗਾ ਆਪਣਾ? ਤੈਨੂੰ ਸਮਝ ਨਹੀਂ ਲੱਗਦੀ ਹੈਗੀ ਇੱਕ ਵਾਰੀ ਸਮਝਾਈ ਦੀ। ਉਧਰ ਤੂੰ ਆਪਣੇ ਭਰਾ ਨੂੰ ਵੀ ਟੈਨਸ਼ਨ ਚ ਪਾ ਕੇ ਰੱਖ ਦਿੱਤਾ। ਤੂੰ ਜਾਣੀ ਕਿ ਇੱਕ ਮੁੰਡੇ ਦੇ ਪਿਆਰ ਦੇ ਵਿੱਚ ਮਿੰਟ ਦੇ ਵਿੱਚ ਤੂੰ ਆਪਣੇ ਭਰਾ ਦਾ ਸਾਰੀ ਜ਼ਿੰਦਗੀ ਦਾ ਪਿਆਰ ਭੁੱਲ ਗਈ ਆ। ਹੈ
ਭਾਬੀ, ਉਹ ਕਿਹੜਾ ਮੁੰਡਾ ਮਾੜਾ ਧੀੜਾ ਆ? ਤੁਸੀਂ ਨੀ ਗੱਲ ਨੂੰ ਸਮਝਦੇ ਹੈਗੇ।
ਤੂੰ ਸਮਝ ਜਾ ਪੂਜਾ, ਤੂੰ ਕਾਹਤੇ ਨਹੀਂ ਸਮਝਣ ਦੀ ਕੋਸ਼ਿਸ਼ ਕਰਦੀ ਹੈਗੀ? ਜੇ ਤੈਨੂੰ ਇੱਕ ਵਾਰ ਅਸੀਂ ਕਹਿਤਾ ਵੀ ਨਹੀਂ ਕਰਨਾ ਹੈਗਾ, ਅਸੀਂ ਹਲੇ ਤੈਨੂੰ ਪੜਾਉਣਾ ਆ, ਅਸੀਂ ਬਾਹਰ ਭੇਜਣਾ ਤੈਨੂੰ, ਤੈਨੂੰ ਆਪਣੇ ਪੈਰਾਂ ਤੇ ਆਪ ਖੜੀ ਕਰਨਾ ਆ।
ਅਸੀਂ ਚੰਗੇ ਲਈ ਕਰਾਂਗੇ ਜੋ ਕਰਾਂਗੇ ਤੇਰੇ।
ਭਾਬੀ, ਮੈਂ ਨਹੀਂ ਰਹਿ ਸਕਦੀ।
ਉੱਠ ਕੇ ਕੱਪੜੇ ਬਦਲ ਲਾ, ਮੈਂ ਦੁਬਾਰਾ ਤੇਰੀ ਗੱਲ ਨਹੀਂ ਸੁਣਨੀ। ਚੱਲ ਉੱਠ ਕੇ ਕੱਪੜੇ ਬਦਲ, ਰੋਟੀ ਖਾ, ਬਾਅਦ ਚ ਦੇਖਾਂਗੇ ਕੀ ਗੱਲ ਕਰਨੀ ਆ। ਦਿਮਾਗ 'ਚ ਇੱਕੋ ਗੱਲ ਬਿਠਾ ਲਈ ਆ ਹੁਣ ਤੂੰ, ਕਹਿਣਾ ਨਹੀਂ ਮੰਨਦੀ ਹੈਗੀ, ਪਰੇਸ਼ਾਨ ਕਰਕੇ ਰੱਖ ਦਿੱਤਾ ਤੂੰ ਆਂਦੀ ਨੇ। ਚਲ ਉੱਠ ਜਾ, ਉੱਠ ਜਾ, ਨਾਲੇ ਇਹ ਫੋਨ ਫੜਾ ਮੈਨੂੰ, ਇਹਦੇ ਪਵਾੜੇ ਆ ਸਾਰੇ।
ਭਾਬੀ, ਇੱਕ ਮਿੰਟ, ਮੈਨੂੰ ਮੈਨੂੰ ਹੁਣ ਫੋਨ ਵੀ ਤੁਸੀਂ ਖੋਹੋਗੇ ਮੇਰੇ ਕੋਲੋਂ?
ਨਹੀਂ, ਤੂੰ ਕੀ ਕਰਨਾ ਫੋਨ? ਚੱਲ ਉੱਠ ਕੇ ਕੱਪੜੇ ਬਦਲ।
ਆਹ ਕੀ ਮਤਲਬ ਹੋ ਗਿਆ ਹੁਣ ਤੁਸੀਂ ਫੋਨ ਵੀ ਆਪਣੇ ਕਬਜ਼ੇ 'ਚ ਕਰੋਗੇ, ਹਨਾ?
ਇਹ ਤਾਂ ਲੌਕ ਖੋਲ ਕੇ ਵੀ ਆ, ਲੌਕ ਖੋਲ ਕੇ ਦੇ ਮੈਨੂੰ।
ਮੈਨੂੰ ਨਹੀਂ ਪਤਾ। ਨਹੀਂ, ਫੋਨ ਨਹੀਂ ਮਿਲਣਾ ਤੁਹਾਨੂੰ।
ਮੈਂ ਤੈਨੂੰ ਕਹਤਾ ਇਹਦਾ ਲੌਕ ਖੋਲ,
ਭਾਬੀ, ਫੋਨ ਨਹੀਂ ਮਿਲਣਾ।
ਇਹਦਾ ਲੌਕ ਖੋਲ ਦੇ।
ਭਾਬੀ, ਫਿਰ ਮੈਂ ਕੁਝ ਗਲਤ ਕਰ ਬੈਠੂੰਗੀ।
ਕੀ ਕਰੂੰਗੀ ਤੂੰ? ਆਪਣੀ ਜ਼ਿੰਦਗੀ ਤੋਂ ਜਾਊਂਗੀ, ਕੁਛ ਕਰੂੰਗੀ ਤਾਂ ਫੇਰ ਨਾਲ ਸਾਡੇ ਸਿਰ 'ਚ ਮਿੱਟੀ ਪਵਾਉਂਗੀ।
ਮੈਨੂੰ ਸੌ ਲੈਣ ਦਿਓ ਤੁਸੀਂ।
ਫੜਾ ਦੇ ਫੇਰ, ਨਹੀਂ ਲੌਕ ਖੋਲ ਕੇ ਦੇਣਾ, ਫੋਨ ਫੜਾ ਦੇ ਮੈਨੂੰ।
ਨਹੀਂ।